babushahi ਦੇਖ ਰਹੇ ਹੋ ਤੁਸੀਂ। ਆਖਿਰਕਾਰ ਅੱਜ Y Puran Kumar, Haryana ਦੇ IPS ਅਫਸਰ ਸੀ ਜਿਹੜੇ, ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ। ਦੱਸ ਦਈਏ ਕਿ ਕਈ ਦਿਨਾਂ ਤੋਂ ਇਹ ਰੇੜਕਾ ਚੱਲ ਰਿਹਾ ਸੀਗਾ, ਪਰਿਵਾਰ ਦੀ ਸਹਿਮਤੀ ਨਹੀਂ ਮਿਲ ਪਾ ਰਹੀ ਸੀਗੀ ਤੇ ਪੋਸਟਮਾਰਟਮ ਵੀ ਨਹੀਂ ਹੋ ਪਾ ਰਿਹਾ ਸੀਗਾ Y Puran Kumar ਦਾ, ਕਿਉਂਕਿ ਪਰਿਵਾਰ ਦੀ ਜਿਹੜੀ ਮੰਗ ਸੀਗੀ ਕਿ ਜਿਹੜੇ ਅਫਸਰਾਂ ਦਾ ਨਾਮ ਸੁਸਾਈਡ ਨੋਟ 'ਚ ਲਿਖਿਆ ਗਿਆ ਹੈ Y Puran Kumar ਵੱਲੋਂ, ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਫੇਰ ਹੀ ਅਸੀਂ ਪੋਸਟਮਾਰਟਮ ਕਰਨ ਦੀ ਪਰਮਿਸ਼ਨ ਦੇਵਾਂਗੇ। ਸੋ ਸਭ ਦੇ ਚੱਲਦਿਆਂ ਲਗਾਤਾਰ ਜਿਹੜਾ ਹੈਗਾ ਉਹ ਪਰਿਵਾਰ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਸੀ Haryana ਸਰਕਾਰ ਵੱਲੋਂ ਤੇ ਆਖਿਰਕਾਰ ਪਰਿਵਾਰ ਦੀ ਸਹਿਮਤੀ ਤੋਂ ਬਾਅਦ ਅੱਜ ਸਵੇਰੇ PGI ਦੇ ਐਡਵਾਂਸਡ ਆਟੋਪਸੀ ਸੈਂਟਰ ਵਿਖੇ Y Puran Kumar ਦਾ ਸਖਤ ਪੁਲਿਸ ਦੀ ਨਿਗਰਾਨੀ ਹੇਠ ਸੀਨੀਅਰ ਪੁਲਿਸ ਅਧਿਕਾਰੀ, ਜਿਨ੍ਹਾਂ 'ਚ SSP Kamardeep Kaur ਹੋਵੇ, SDM ਹੋਣ, ਉਹਨਾਂ ਸਾਰਿਆਂ ਦੀ ਨਿਗਰਾਨੀ ਹੇਠ ਪੋਸਟਮਾਰਟਮ ਕੀਤਾ ਗਿਆ ਤੇ ਪੋਸਟਮਾਰਟਮ ਤੋਂ ਬਾਅਦ ਫਿਰ ਸੰਸਕਾਰ ਜਿਹੜਾ ਹੈਗਾ, ਅੰਤਿਮ ਸੰਸਕਾਰ ਹੈ, ਉਹ ਵੀ ਕੀਤਾ ਗਿਆ, ਜਿੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਸ਼ਾਮਲ ਹੋਏ ਨੇ ਅੰਤਿਮ ਸੰਸਕਾਰ ਦੇ ਵਿੱਚ, ਜਿਹਦੇ ਵਿੱਚ ਚਾਹੇ ਉਹ ਪੋਲੀਟੀਕਲ ਲੀਡਰਸ ਹੋਣ, Punjab ਦੇ ਹੋਣ, Haryana ਦੇ ਹੋਣ, Chandigarh ਦੇ ਹੋਣ, ਉਹ ਸਾਰੇ ਸ਼ਾਮਲ ਹੋਏ। ਉਸ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਅਫਸਰ ਨੇ, Punjab ਕਾਡਰ ਦੇ ਹੋਣ, Haryana ਕਾਡਰ ਦੇ ਹੋਣ, UT cadre ਦੇ ਹੋਣ, ਉਹ ਸਾਰੇ ਸ਼ਾਮਲ ਹੋਏ ਨੇ। ਤੇ ਇੱਥੇ ਵੀ ਜਿਹੜੀ ਟਾਈਟ ਸਿਕਿਉਰਿਟੀ ਆ ਪੁਲਿਸ ਦੀ, ਉਹ ਦੇਖੀ ਗਈ ਹੈ। ਸੋ ਇੱਕ ਟਾਈਟ ਪੁਲਿਸ ਸਿਕਿਉਰਿਟੀ ਦੇ ਹੇਠ ਹੀ ਇਹ ਸਾਰੇ ਸੰਸਕਾਰ ਦੀ ਜਿਹੜੀ ਪ੍ਰਕਿਰਿਆ ਸੀਗੀ, ਉਸ ਨੂੰ ਪੂਰਾ ਕੀਤਾ ਗਿਆ, ਤਾਂ ਜੋ ਕੁਛ ਇਸ ਤਰ੍ਹਾਂ ਦਾ ਕੁਛ ਗਲਤ ਨਾ ਹੋ ਸਕੇ। ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦਾ ਮਾਹੌਲ ਹੈ ਕ੍ਰਿਮੇਸ਼ਨ ਗਰਾਊਂਡ ਸੈਕਟਰ 25 Chandigarh ਦਾ, ਜਿੱਥੇ Y Puran Kumar ਜਿਹੜੇ ਨੇ IPS ਅਫਸਰ ਨੇ, ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਤੇ ਕਾਫੀ ਵੱਡੀ ਭੀੜ ਦੇਖੀ ਜਾ ਸਕਦੀ ਹੈ। ਕਾਫੀ ਵੱਡੀ ਗਿਣਤੀ 'ਚ ਸਿਆਸਤਦਾਨਾਂ ਦੇ ਅਫਸਰਾਂ ਨੇ ਸ਼ਮੂਲੀਅਤ ਕੀਤੀ ਹੈ ਤੇ ਪਰਿਵਾਰ ਵੱਲੋਂ ਖਾਸ ਤੌਰ ਤੇ ਬੇਹੱਦ ਭਾਵੁਕ ਪਲ ਸੀ, ਬੇਹੱਦ ਉਦਾਸੀ ਭਰੇ ਪਲ ਸੀਗੇ, ਜਿਨ੍ਹਾਂ ਨੇ Y Puran Kumar ਨੂੰ ਅੱਜ ਅਲਵਿਦਾ ਕਿਹਾ। ਸੋ ਲਗਾਤਾਰ ਇਹ ਜਿਹੜਾ ਮੁੱਦਾ ਹੈ, ਉਹ ਹਰਿਆਣੇ ਦੇ ਇਸ ਵੇਲੇ ਸਭ ਤੋਂ ਵੱਡਾ ਮੁੱਦਾ ਬਣਿਆ ਹੋਇਆ, ਕਿਉਂਕਿ ਜਦੋਂ ਤੋਂ ਸੁਸਾਈਡ ਨੋਟ ਸਾਹਮਣੇ ਆਇਆ ਲੰਮਾ ਚੌੜਾ, ਉਸ ਤੋਂ ਬਾਅਦ ਬਹੁਤ ਹੰਗਾਮਾ ਹੋਇਆ, ਬਹੁਤ ਪ੍ਰੈਸ਼ਰ ਬਿਲਡ ਹੋਇਆ, ਜਿਹਦੇ ਵਿੱਚ DGP ਸਮੇਤ ਸੀਨੀਅਰ ਅਫਸਰਾਂ ਦੇ ਨਾਮ ਸ਼ਾਮਲ ਸੀਗੇ, ਦਲਿਤ ਅਫਸਰ ਸੀਗੇ, ਇਸ ਕਰਕੇ ਕਾਸਟ ਬੇਸਡ ਡਿਸਕ੍ਰਿਮੀਨੇਸ਼ਨ ਦੇ ਐਲੀਗੇਸ਼ਨਸ ਉਹਦੇ 'ਚ ਲੱਗੇ ਨੇ। ਹਾਲਾਂਕਿ SIT Chandigarh police ਨੇ ਬਣਾਈ ਹੈ, ਸੋ ਉਹਦੀ ਪੂਰੇ ਮੈਟਰ ਦੀ ਇਨਵੈਸਟੀਗੇਸ਼ਨ ਕਰੂਗੀ, ਉਹਦੇ ਵਿੱਚ ਅੱਗੇ ਕੀ ਨਿਕਲ ਕੇ ਆਉਂਦਾ, ਇਹ ਸਾਰੀਆਂ ਚੀਜ਼ਾਂ ਜ਼ਰੂਰ ਦੇਖਣ ਵਾਲੀਆਂ ਹੋਣਗੀਆਂ। ਪਰ ਫਿਲਹਾਲ ਜਿਸ ਗੱਲ ਤੇ ਰੇੜਕਾ ਬਣਿਆ ਹੋਇਆ ਸੀ, ਪੋਸਟਮਾਰਟਮ ਨਹੀਂ ਹੋ ਪਾ ਰਿਹਾ ਸੀ, ਜਿਹਦਾ ਕਰਕੇ ਅੰਤਿਮ ਸੰਸਕਾਰ ਨਹੀਂ ਹੋ ਪਾ ਰਿਹਾ ਸੀ, ਉਹ ਆਖਿਰਕਾਰ ਅੱਜ ਲਗਭਗ 8-9 ਦਿਨਾਂ ਬਾਅਦ Y Puran Kumar ਦਾ ਹੋ ਚੁੱਕਿਆ। ਤੇ ਹੁਣ ਅੱਗੇ ਕਿਸ ਤਰ੍ਹਾਂ ਦੇ ਨਾਲ ਪਰਿਵਾਰ ਇਸ ਮੈਟਰ ਨੂੰ ਲੈ ਕੇ ਆਵਾਜ਼ ਉਠਾਉਂਦਾ ਹੈ ਤੇ ਕਿਸ ਤਰ੍ਹਾਂ ਦੇ ਨਾਲ ਸਰਕਾਰ ਹੋਵੇ ਜਾਂ Haryana ਪੁਲਿਸ ਹੋਵੇ, ਚੰਡੀਗੜ੍ਹ ਪੁਲਿਸ ਹੋਵੇ, ਉਹ ਕਿਸ ਤਰ੍ਹਾਂ ਦੇ ਨਾਲ ਉਹਨਾਂ ਦਾ ਰੋਲ ਇਹਦੇ ਵਿੱਚ ਕਿਸ ਤਰ੍ਹਾਂ ਦਾ ਰਹਿੰਦਾ, ਇਹ ਜ਼ਰੂਰ ਦੇਖਣ ਵਾਲੀ ਗੱਲ ਹੋਊਗੀ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.